Garhshankar ਦੇ ਨਿੱਜੀ ਸਕੂਲ ਤੇ ਗੰਭੀਰ ਇਲਜ਼ਾਮ, ਫੀਸ ਨਾ ਦੇਣ ਤੇ ਨਰਸਰੀ ਕਲਾਸ ਦੀ ਬੱਚੀ ਨੂੰ ਕੱਢਿਆ ਬਾਹਰ, ਸਕੂਲ ਪ੍ਰਬੰਧਕਾਂ ਤੇ ਮਾਪਿਆਂ ਦੇ ਨਾਲ ਬਦਤਮੀਜ਼ੀ ਕਰਨ ਦੇ ਵੀ ਇਲਜ਼ਾਮ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪੁਲਿਸ ਨੇ ਖਿੱਚੀ ਤਿਆਰੀ, ਸ਼ੰਭੂ ਬਾਰਡਰ ਤੇ ਵਧਾਈ ਗਈ ਨਫਰੀ, ਵਾਟਰ ਕੈਨਨ ਵੀ ਤਾਇਨਾਤ। ਡੀਆਈਜੀ ਪਟਿਆਲਾ ਰੇਂਜ ਨੇ ਕਿਸਾਨ ਆਗੂਆਂ ਦੇ ਨਾਲ ਕੀਤੀ ਮੀਟਿੰਗ। ਕਿਸਾਨਾਂ ਦੇ ਦਿੱਲੀ ਕੂਚ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਮਨੀਤ ਬਿੱਟੂ ਦਾ ਵੱਡਾ ਬਿਆਨ, ਬੋਲੇ ਸਰਕਾਰ ਗੱਲਬਾਤ ਦੇ ਲਈ ਤਿਆਰ, ਪਰ ਵੱਡਾ ਸਵਾਲ ਇੰਨੀਆਂ ਜਥੇਬੰਦੀਆਂ ਦੇ ਵਿੱਚੋਂ ਕਿਸ ਦੇ ਨਾਲ ਕੀਤੀ ਜਾਵੇ ਗੱਲ। ਮਾਨਸਾ ਝੜਪ ਮਾਮਲੇ 'ਚ ਕਰੀਬ ਅੱਸੀ ਕਿਸਾਨਾਂ ਦੇ ਖਿਲਾਫ ਐਫ ਆਈ ਆਰ ਦਰਜ, ਜ਼ਖਮੀ ਐਸ ਐਚ ਓ ਦੇ ਬਿਆਨਾਂ ਦੇ ਆਧਾਰ ਤੇ ਦੋ ਦਰਜਨ ਕਿਸਾਨ ਨਾਮਜ਼ਦ। ਪੁਲਿਸ ਦੇ ਵੱਲੋਂ ਰੋਕੇ ਜਾਣ ਤੇ ਉਲਝ ਪਏ ਸਨ ਪ੍ਰਦਰਸ਼ਨਕਾਰੀ ਕਿਸਾਨ। ਸੁਖਬੀਰ ਸਿੰਘ ਬਾਦਲ ਨੇ ਕੇਸਗੜ੍ਹ ਸਾਹਿਬ ਦੇ ਵਿੱਚ ਨਿਭਾਈ ਸੇਵਾ, ਪਹਿਲਾਂ ਕੀਤੀ ਪਹਿਰੇਦਾਰੀ, ਫਿਰ ਸਾਫ਼ ਕੀਤੇ ਬਰਤਨ। ਸੁਖਬੀਰ ਬਾਦਲ ਦਾ ਪੂਰਾ ਪਰਿਵਾਰ ਨਾਲ ਰਿਹਾ ਮੌਜੂਦ। ਸੀਐਮ ਮਾਨ ਨੇ ਸੁਖਬੀਰ ਬਾਦਲ ਤੇ ਸਾਧਿਆ ਨਿਸ਼ਾਨਾ, ਕਿਹਾ ਸਮਾਂ ਬਹੁਤ ਵੱਡੀ ਚੀਜ਼, ਵੱਡਿਆਂ ਵੱਡਿਆਂ ਤੋਂ ਮੰਗਵਾ ਦਿੰਦਾ ਹੈ ਮੁਆਫੀ। ਬੀਜੇਪੀ ਆਗੂ ਜਤਿੰਦਰ ਸਿੰਘ ਸ਼ੰਟੀ ਆਮ ਆਦਮੀ ਪਾਰਟੀ ਸ਼ਾਮਲ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕੀਤਾ welcome. ਦੋ ਹਜ਼ਾਰ ਤੇਰਾਂ ਚ ਬੀਜੇਪੀ ਦੇ ਵਿਧਾਇਕ ਰਹਿ ਚੁੱਕੇ ਨੇ ਜਤਿੰਦਰ ਸ਼ੰਟੀ। ਲੋਕ ਸਭਾ ਤੋਂ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦੀ ਸਖਤ ਵਾਰਨਿੰਗ, ਬੋਲੇ ਠੀਕ ਕੰਮ ਨਾ ਕਰਨ ਵਾਲੇ ਠੇਕੇਦਾਰਾਂ ਨੂੰ ਕੀਤਾ ਜਾਵੇਗਾ ਬਲੈਕਲਿਸਟ, ਨਹੀਂ ਸੁਧਰੇ ਤਾਂ ਬੁਲਡੋਜ਼ਰ ਅੱਗੇ ਸੁੱਟ ਦੇਵਾਂਗੇ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਮੁੱਖ ਮੰਤਰੀ ਭਗਵੰਤ ਮਾਨ ਦੀ। ਸੁਖਬੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ ਸੀਐਮ ਭਗਵੰਤ ਮਾਨ। ਨਿਸ਼ਾਨਾ ਸਾਧਦੇ ਸੁਖਬੀਰ ਬਾਦਲ ਦੇ ਉੱਤੇ ਸੀਐਮ ਨੇ ਕਿਹਾ ਕਿ ਸਮਾਂ ਬਹੁਤ ਵੱਡੀ ਚੀਜ਼ ਹੈ, ਸਮਾਂ ਬਹੁਤ ਵੱਡੀ ਚੀਜ਼ ਹੈ। ਸੀਐਮ ਕਹਿ ਰਹੇ ਨੇ ਕਿ ਵਕਤ ਵੱਡਿਆਂ ਵੱਡਿਆਂ ਤੋਂ ਮੁਆਫੀਆਂ ਮੰਗਵਾ ਦਿੰਦਾ ਹੈ। ਬੱਲੂਆਣਾ ਦੇ ਪਿੰਡ ਸੁਖਚੈਨ ਦੇ ਵਿੱਚ ਪਹੁੰਚੇ ਸਨ ਸੀਐਮ ਭਗਵੰਤ ਸਿੰਘ ਮਾਨ ਤੇ ਇਸ ਵਿਚਾਲੇ ਸੰਬੋਧਨ ਦੇ ਦੌਰਾਨ ਬੱਲੂਆਣਾ ਸਰਕਾਰੀ ਕਾਲਜ ਦੀ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਤੇ ਉੱਥੇ ਸੰਬੋਧਨ ਦੇ ਦੌਰਾਨ ਸੀਐਮ ਦੇ ਨਿਸ਼ਾਨੇ ਦੇ ਉੱਤੇ ਬਾਦਲ ਪਰਿਵਾਰ ਸੀ ਜਾਂ ਸੁਖਬੀਰ ਸਿੰਘ ਬਾਦਲ ਸੀ। ਦੇਖੋ, ਇਸ ਸਮੇਂ ਚਰਚਾ ਬਹੁਤ ਹੈ, ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੀਆਂ ਪੋਸਟਾਂ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ ਜਿੱਥੇ ਜ਼ਿਕਰ ਹੋ ਰਿਹਾ ਕਿ ਸਮਾਂ ਬਹੁਤ ਬਲਵਾਨ ਹੈ, ਸਮਾਂ ਬਹੁਤ ਵੱਡੀ ਚੀਜ਼ ਹੈ। ਇਹ ਆਮ ਤੌਰ ਤੇ ਕਿਹਾ ਜਾਂਦਾ ਜਦੋਂ ਗੱਲਬਾਤ ਆਮ ਬੋਲਚਾਲ ਦੀ ਭਾਸ਼ਾ ਵੀ ਹੁੰਦੀ ਹੈ ਤਾਂ ਆਪਾਂ ਇਹ ਜ਼ਿਕਰ ਕਰਦੇ ਹਾਂ ਕਿ ਸਮਾਂ ਬੜੇ ਬਹੁਤ ਵੱਡੀ ਚੀਜ਼ ਹੈ। ਕੀ ਹੋ ਜਾਏਗਾ, ਅੱਜ ਕੌਣ ਹੈ, ਕੱਲ ਨੂੰ ਕੋਈ ਕੀ ਬਣ ਜਾਏਗਾ, ਕੁਝ ਨਹੀਂ ਪਤਾ। ਤੇ ਸਮਾਂ ਬਹੁਤ ਬਲਵਾਨ ਹੈ। ਸੀਐਮ ਕਹਿੰਦੇ ਨਜ਼ਰ ਆਏ ਕਿ ਸਮਾਂ ਬਹੁਤ ਬਲਵਾਨ ਹੈ, ਵੱਡੇ ਵੱਡਿਆਂ ਤੋਂ ਮੁਆਫੀ ਮੰਗਵਾ ਦਿੰਦਾ ਹੈ।
ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ ਪੰਜ ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ ਦਸ ਸਾਲ, ਦਿਲ ਤੇ ਪੱਥਰ ਰੱਖ ਲੈਣ ਪੰਦਰਾਂ ਸਾਲ, ਘੁੱਟ ਘੁੱਟ ਕੇ ਜਿਉਂ ਲੈਣ ਵੀਹ ਸਾਲ। ਪਰ ਵੀਹ ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ, ਇਹ ਲੋਕ ਨੇ ਦਿੰਦੇ, ਕਿਸੇ ਦੀ ਬੱਸ ਨਹੀਂ ਚੱਲਣ ਦਿੰਦੇ, ਕਿਸੇ ਦੀ ਰੇਤੇ ਦੀ ਖੱਡ ਨਹੀਂ ਚੱਲਣ ਦਿੰਦੇ। ਲਿਆ ਵੀ ਲਿਆ ਵੀ ਲਿਆ, ਕਿੱਥੇ ਲੈ ਜਾਓਗੇ? ਤੱਕੜੀ ਰੱਖੀ ਹੈ ਬਾਬੇ ਨਾਨਕ ਵਾਲੀ, ਉਹ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲੀ ਗਏ। ਤੇ ਫਿਰ ਦੇਖ ਲਓ ਹੁਣ ਨਤੀਜੇ। ਮੈਂ ਕੀਤਾ ਸਾਰਾ, ਮੈਂ ਤਾਂ ਕੁਝ ਨਹੀਂ ਕੀਤਾ, ਮੇਰੇ ਤਾਂ ਕੋਈ ਕਸੂਰ ਨਹੀਂ ਭਾਈ। ਮੈਂ ਤਾਂ ਲੋਕਾਂ ਨੂੰ ਦੱਸਿਆ ਬਸ ਵੀ ਆਏ ਨੇ, ਬਾਕੀ ਤੁਸੀਂ ਕੀਤਾ, ਸਾਰਾ ਕੰਮ ਤੁਸੀਂ ਕੀਤਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ। ਦਸ ਕਿੱਲਿਆਂ ਦੇ ਵਿੱਚ ਪੰਚਾਇਤ ਨੇ ਜ਼ਮੀਨ ਦਿੱਤੀ ਹੈ, ਪੰਚਾਇਤ ਦੀ ਬਹੁਤ ਬਹੁਤ ਧੰਨਵਾਦ ਹੈ। ਇਹੋ ਜਿਹੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਹਿੰਦੀਆਂ ਆਹ ਚੱਕੋ ਦਸ ਕਿੱਲੇ, ਸਾਡੇ ਕਾਲਜ ਬਣਾਓ ਔਰ ਇੱਥੋਂ ਦੇ ਬੱਚਿਆਂ ਨੂੰ ਪੜ੍ਹਾਓ। ਕਈ ਵਾਰੀ ਪੰਚਾਇਤਾਂ 'ਚ ਹੀ ਆਪਸ 'ਚ ਫੁੱਟ ਪੈ ਜਾਂਦੀ ਹੈ, ਆਪਾਂ ਨਹੀਂ ਦੇਣੇ, ਆਪਾਂ ਕਿਉਂ ਐਂ ਕਰੀਏ, ਉਹ ਕਰੀਏ। ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਪੰਦਰਾਂ ਕਰੋੜ ਰੁਪਈਆ, ਲਗਭਗ ਪੰਦਰਾਂ ਸਾਢੇ ਪੰਦਰਾਂ ਕਰੋੜ ਰੁਪਈਆ ਲੱਗਿਆ। ਕੱਲ੍ਹ ਨੂੰ ਬੱਚੇ ਵੱਧ ਗਏ, ਇਹਨੂੰ ਹੋਰ ਤਾਂ ਚੱਕ ਲਾਂਗੇ, ਇਹ 'ਚ ਹੋਰ ਫੈਸਿਲਿਟੀਆਂ ਦੇ ਦਾਂਗੇ। ਤੁਸੀਂ ਬੱਚੇ ਪੜ੍ਹਾਉਣ ਵਾਲੇ ਬਣੋ, ਮੈਂ ਨੌਕਰੀਆਂ ਦੇਣ ਵਾਲਾ ਖੜ੍ਹਾ ਤੁਹਾਡੇ ਕੋਲ।
ਤਾਂ ਕਾਲਜ ਦੀ ਸ਼ੁਰੂਆਤ ਦਾ ਮੌਕਾ ਸੀ, ਸੀਐਮ ਪਹੁੰਚੇ ਹੋਏ ਨੇ ਬੱਲੂਆਣਾ ਤੇ ਉੱਥੇ ਉਹਨਾਂ ਦੇ ਸੰਬੋਧਨ ਦੇ ਦੌਰਾਨ ਨਿਸ਼ਾਨੇ ਦੇ ਉੱਤੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਰਹੇ ਨੇ ਜਾਂ ਕਹੀਏ ਕਿ ਬਾਦਲ ਪਰਿਵਾਰ ਹੈ। ਇੱਕ ਵਾਰ ਫਿਰ ਤੋਂ ਜ਼ਿਕਰ ਕਰਦੇ ਨਜ਼ਰ ਆਏ ਤੇ ਕਿਹਾ ਕਿ ਵੀਹ ਸਾਲ ਬਾਅਦ ਜਨਤਾ ਜਦੋਂ ਉੱਠਦੀ ਹੈ ਤਾਂ ਫਿਰ ਵੀਹ ਮਿੰਟਾਂ ਦੇ ਵਿੱਚ ਹੀ ਹਿਸਾਬ ਕਰ ਦਿੰਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਮਾਂ ਬਹੁਤ ਵੱਡੀ ਚੀਜ਼ ਹੈ। ਜਿਵੇਂ ਪਹਿਲਾਂ ਜ਼ਿਕਰ ਕਰ ਰਹੇ ਸੀ, ਆਪਣੀ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਇਹ ਤੁਸੀਂ ਵੀ ਕਈ ਵਾਰ ਬੋਲਿਆ ਜਾਂ ਸੁਣਿਆ ਹੋਵੇਗਾ ਕਿ ਹਾਂ, ਸਮਾਂ ਬਹੁਤ ਵੱਡੀ ਚੀਜ਼ ਹੁੰਦਾ ਹੈ, ਵਕਤ ਕਿਵੇਂ ਬਦਲ ਜਾਵੇ, ਕਿਸ ਦਾ ਬਦਲ ਜਾਵੇ, ਕੌਣ ਰਾਜੇ ਤੋਂ ਰੰਕ ਤੇ ਕੌਣ ਰੰਕ ਤੋਂ ਰਾਜਾ ਬਣ ਜਾਵੇ, ਨਹੀਂ ਪਤਾ। ਸੀਐਮ ਉਹੀ ਜ਼ਿਕਰ ਕਰਦੇ ਨਜ਼ਰ ਆਏ ਕਿ ਵਕਤ ਬਹੁਤ ਬਲਵਾਨ ਹੈ, ਵੱਡੇ ਵੱਡਿਆਂ ਤੋਂ ਮੁਆਫੀ ਮੰਗਵਾ ਦਿੰਦਾ। ਤਾਂ ਇਹ ਸੀਐਮ ਕਹਿੰਦੇ ਹੋਏ ਨਜ਼ਰ ਆਏ ਨੇ। ਤੇ ਅੱਗੇ ਵਧਦੇ ਤੇ ਗੱਲ ਸੁਖਬੀਰ ਸਿੰਘ ਬਾਦਲ ਦੀ, ਬਾਦਲ ਪਰਿਵਾਰ ਦੀ। ਦਰਬਾਰ ਸਾਹਿਬ ਦੇ ਬਾਹਰ ਹਮਲਾ ਹੋਇਆ ਜਾਨਲੇਵਾ ਸੁਖਬੀਰ ਸਿੰਘ ਬਾਦਲ ਦੇ ਉੱਤੇ, ਪਰ ਦੂਜੇ ਪਾਸੇ ਜੋ ਸੇਵਾ ਉਹਨਾਂ ਨੂੰ ਲਗਾਈ ਗਈ ਹੈ, ਜੋ ਤਨਖਾਹ ਲਗਾਈ ਗਈ ਹੈ, ਉਸ ਦੇ ਤਹਿਤ ਸੁਖਬੀਰ ਸਿੰਘ ਬਾਦਲ ਸੇਵਾ ਕਰਦੇ ਨਜ਼ਰ ਆਏ। ਅੱਜ ਸ਼੍ਰੀ ਤਖਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੇ ਹੋਏ ਸਨ। ਤਖਤ ਕੇਸਗੜ੍ਹ ਸਾਹਿਬ ਦੇ ਉੱਤੇ ਜਾ ਕੇ ਉਹਨਾਂ ਨੇ ਪਹਿਰੇਦਾਰੀ ਦੀ ਜਿਹੜੀ ਸੇਵਾ ਹੈ ਉਹ ਨਿਭਾਈ। ਅਨੰਦਪੁਰ ਸਾਹਿਬ ਦੇ ਵਿੱਚ ਸੁਰੱਖਿਆ ਦੇ ਪਹਿਲਾਂ ਹੀ ਪੁਖਤਾ ਇੰਤਜ਼ਾਮ ਸੀ। ਦੁਪਹਿਰੇ ਬਾਰਾਂ ਵਜੇ ਤੱਕ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਦੇਖੇ ਸੁਖਬੀਰ ਸਿੰਘ ਬਾਦਲ, ਔਰ ਸੁਖਬੀਰ ਬਾਦਲ ਦੇ ਨਾਲ ਪੂਰਾ ਪਰਿਵਾਰ ਸੀ ਉੱਥੇ। ਕੱਲ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਸੀ। ਜਾਣਕਾਰੀ ਮੁਤਾਬਕ ਪੰਜਾਬ ਪੁਲਿਸ ਨੇ ਸੁਖਬੀਰ ਬਾਦਲ ਦੇ ਆਲੇ ਦੁਆਲੇ ਹੁਣ ਤਿੰਨ ਪਰਤਾਂ ਦੀ, ਤਿੰਨ ਘੇਰਿਆਂ ਦੀ ਇੱਕ ਸੁਰੱਖਿਆ ਬਣਾ ਦਿੱਤੀ ਹੈ, ਜਿਸ ਦੇ ਵਿੱਚ ਐਸਪੀ ਰੈਂਕ ਦੇ ਅਧਿਕਾਰੀ ਤਾਇਨਾਤ ਨੇ। ਦੱਸ ਦਈਏ ਕੱਲ ਡਿਊਟੀ ਕਰਦੇ ਤੇ ਪਹਿਰੇਦਾਰੀ ਕਰਦੇ ਹੋਏ ਸੁਖਬੀਰ ਬਾਦਲ ਤੇ ਅਟੈਕ ਹੋਇਆ ਸੀ। ਉਹ ਤਸਵੀਰਾਂ ਆਪਾਂ ਸਾਰਿਆਂ ਨੇ ਦੇਖੀਆਂ ਨੇ। ਤੇ ਅੱਜ ਕੇਸਗੜ੍ਹ ਸਾਹਿਬ ਪਹੁੰਚੇ। ਕਾਬਲੇ ਗੌਰ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ, ਸਿੰਘ ਸਾਹਿਬਾਨਾਂ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ। ਇਨਫੈਕਟ ਅਕਾਲੀ ਦਲ ਦੇ ਜਿਹੜੇ ਬਹੁਤ ਕਈ ਵੱਡੇ ਲੀਡਰ ਨੇ, ਉਹਨਾਂ ਨੂੰ ਵੱਖ-ਵੱਖ ਸਜ਼ਾਵਾਂ ਲਗਾਈਆਂ ਗਈਆਂ ਨੇ, ਤਨਖਾਹੀਆ ਕਰਾਰ ਦਿੱਤਾ ਗਿਆ ਸੀ ਸੁਖਬੀਰ ਬਾਦਲ ਨੂੰ। ਤੇ ਅੱਜ ਪੂਰਾ ਪਰਿਵਾਰ ਪਹੁੰਚਿਆ ਹੋਇਆ ਸੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਉੱਥੇ ਸੇਵਾ ਨਿਭਾਉਣ ਦੇ ਲਈ।
ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹਿਲੇ ਦਿਨ ਦੀ ਸੇਵਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣ ਰਵਾਨਾ ਹੋ ਰਹੇ ਨੇ। ਹਾਲਾਂਕਿ ਦੋ ਦਿਨ ਇਹ ਸੇਵਾ ਚੱਲਣੀ ਹੈ। ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ wheelchair ਤੇ, ਔਰ ਇੱਥੇ ਸੇਵਾ ਤੋਂ ਉਪਰੰਤ ਪਹਿਲਾਂ ਇੱਕ ਘੰਟਾ ਉਹਨਾਂ ਨੇ ਬਰਛਾ ਫੜ ਕੇ ਇੱਕ ਸੇਵਾਦਾਰ ਦੀ ਸੇਵਾ ਨਿਭਾਈ, ਉਸ ਤੋਂ ਬਾਅਦ ਕੀਰਤਨ ਸਰਵਣ ਕੀਤਾ ਔਰ ਫਿਰ ਲੰਗਰ ਹਾਲ ਦੇ ਵਿੱਚ ਭਾਂਡੇ ਮਾਂਜਣ ਦੀ ਸੇਵਾ ਨਿਭਾਈ ਗਈ। ਔਰ ਹੁਣ ਦੂਜੇ ਪਾਸੇ ਕਾਫਲਾ ਤਿਆਰ ਹੈ, ਸੁਰੱਖਿਆ ਦਸਤਾ ਜਿਹੜਾ ਤਿਆਰ ਹੈ, ਗੱਡੀਆਂ ਉਹਨਾਂ ਦੀਆਂ ਲੱਗ ਚੁੱਕੀਆਂ ਨੇ, ਹੁਣ ਇੱਥੋਂ ਰਵਾਨਾ ਹੋਣਗੇ। ਕੱਲ ਫਿਰ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਣਗੇ। ਅੱਜ ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਨਜ਼ਰ ਆਇਆ। ਹਰਸਿਮਰਤ ਕੌਰ ਬਾਦਲ ਉਹਨਾਂ ਦੇ ਧਰਮ ਪਤਨੀ ਮੈਂਬਰ ਪਾਰਲੀਮੈਂਟ ਨਜ਼ਰ ਆਏ, ਉਹਨਾਂ ਦਾ ਬੇਟਾ ਅਨੰਤਵੀਰ ਬਾਦਲ ਨਜ਼ਰ ਆਇਆ ਔਰ ਉਹਨਾਂ ਤੋਂ ਇਲਾਵਾ ਦੋਨੋਂ ਬੇਟੀਆਂ ਤੇ ਬਿਕਰਮ ਮਜੀਠੀਆ ਸਮੇਤ ਬਾਕੀ ਜਿਹੜੇ ਆਗੂ ਨੇ ਉਹ ਵੀ ਨਜ਼ਰ ਆਏ। ਤਾਂ ਇਹ ਤਸਵੀਰਾਂ, ਸੁਖਬੀਰ ਸਿੰਘ ਬਾਦਲ ਹੁਣ ਇੱਥੋਂ ਸੇਵਾ ਉਪਰੰਤ ਰਵਾਨਾ ਹੋ ਰਹੇ ਨੇ। ਉਹਨਾਂ ਦਾ ਸੁਰੱਖਿਆ ਦਸਤਾ, ਸੁਰੱਖਿਆ ਘੇਰਾ ਉਹਨਾਂ ਨੂੰ ਇੱਥੋਂ ਸੁਰੱਖਿਅਤ ਲਿਜਾਂਦਾ ਹੋਇਆ, ਕਿਉਂਕਿ ਕੱਲ੍ਹ ਦੀ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੀਆਂ ਚੁਣੌਤੀਆਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਨਜ਼ਰ ਆਈਆਂ। ਔਰ ਇਹ ਤਸਵੀਰਾਂ ਨੇ ਕਿ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਇੱਥੋਂ ਰਵਾਨਾ ਹੋ ਰਹੇ ਨੇ। ਇਸੇ ਗੱਡੀ ਦੇ ਰਾਹੀਂ ਉਹਨਾਂ ਨੇ ਇੱਥੋਂ ਜਾਣਾ ਤੇ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਹਾਲਾਂਕਿ ਇਹ ਸੇਵਾ ਹਲੇ ਜਾਰੀ ਰਹਿਣੀ ਹੈ। ਕੱਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੀ ਦੂਜਾ ਦਿਨ ਹੈ, ਪਰਸੋਂ ਤੋਂ ਫਤਿਹਗੜ੍ਹ ਸਾਹਿਬ ਵਿਖੇ ਔਰ ਉਸ ਤੋਂ ਬਾਅਦ ਫਿਰ ਦੋ ਸਥਾਨ ਤੱਕ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੇ ਸ੍ਰੀ ਮੁਕਤਸਰ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਾਣਾ। ਤਾਂ ਹੁਣ ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਚੱਕ ਕੇ ਬਿਠਾਇਆ ਦੀ ਖੜਾ ਕੀਤਾ ਗਿਆ ਉਹਨਾਂ ਨੂੰ ਚੇਅਰ ਤੋਂ, ਕਿਉਂਕਿ ਲੱਤ ਤੇ ਉਹਨਾਂ ਦੇ ਫ੍ਰੈਕਚਰ ਹੈ। ਔਰ ਹੁਣ ਤੁਹਾਨੂੰ ਗੱਡੀ 'ਚ ਬੈਠਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਹੋਰੀ। ਸੇਵਾ ਉਪਰੰਤ ਹੁਣ ਉਹਨਾਂ ਦਾ ਸੁਰੱਖਿਆ ਦਸਤਾ ਇੱਥੋਂ ਉਹਨਾਂ ਨੂੰ ਲੈ ਕੇ ਰਵਾਨਾ ਹੁੰਦਾ ਹੋਇਆ, ਕਿਉਂਕਿ ਕੱਲ ਦੀ ਘਟਨਾ ਤੋਂ ਬਾਅਦ ਚੌਕਸੀ ਬਹੁਤ ਹੱਦ ਤੱਕ ਵਧਾ ਦਿੱਤੀ ਗਈ ਹੈ। ਕੱਲ ਤੱਕ ਜਿੰਨੇ ਵੀ ਮੁਲਾਜ਼ਮ ਸੀ ਉਹ ਸਾਦੀ ਵਰਦੀ 'ਚ ਨਜ਼ਰ ਆ ਰਹੇ ਸੀ, ਪਰ ਅੱਜ ਵੱਡੀ ਗਿਣਤੀ ਵਰਦੀਧਾਰੀ ਮੁਲਾਜ਼ਮ ਜਿਹੜੇ ਉਹ ਵੀ ਨਜ਼ਰ ਆਏ। ਹੱਥ ਜੋੜ ਕੇ ਨਮਸਕਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਜਿਹੜੀ ਸੰਗਤ ਇੱਥੇ ਨਜ਼ਰ ਆ ਰਹੀ ਹੈ, ਉਹਨਾਂ ਨੂੰ ਹੱਥ ਜੋੜ ਕੇ ਨਮਸਕਾਰ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ ਔਰ ਇਹ ਕਾਫਲਾ ਉਹਨਾਂ ਦਾ ਹੁਣ ਰਵਾਨਾ ਹੋਇਆ। ਤਾਂ ਕੱਲ ਇੱਕ ਵਾਰ ਫਿਰ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਨਜ਼ਰ ਆਉਣਗੇ ਸੇਵਾ ਕਰਦੇ ਹੋਏ। ਹਾਲਾਂਕਿ ਉਸ ਤੋਂ ਬਾਅਦ ਬਾਕੀ ਸਥਾਨਾਂ ਤੇ ਵੀ ਉਹਨਾਂ ਨੇ ਸੇਵਾ ਨਿਭਾਉਣ ਦੇ ਲਈ ਜਾਣਾ ਹੈ, ਜਿਹੜੀ ਤਨਖਾਹ ਰੂਪੀ ਸੇਵਾ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਗਈ ਹੈ।
एसपी लेवल का ऑफिसर हरपाल सिंह रंधावा, जिसका गांव डेरा बाबा नानक एरिया में पड़ता है, जहां से narain singh chaura है, उसके साथ हाथ मिला रहा है। बीस कदम उठ के गया उसके साथ हाथ मिलाने के लिए। मैं पूछना चाहता हूं, कभी देश के इतिहास में आपने ऐसा काम देखा है कि पुलिस की वर्दी का अफसर होए और एक आईएसआई एजेंट से के साथ, जिस पे तीस से ज़्यादा मुकदमे दर्ज हैं, उसके साथ एक एसपी का हाथ मिलाने का मतलब क्या है? उसको तो अरेस्ट करना चाहिए था। एसपी हमारे कमिश्नर ऑफ पुलिस कह रहे हैं कि हम उधर फ्रिस्किंग नहीं कर सकते। आपको कोई कह ही नहीं रहा फ्रिस्किंग करो।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਨਿਤਿਨ ਗਡਕਰੀ ਦੀ ਹੋਵੇਗੀ। ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਤਲਖ ਅੰਦਾਜ਼ ਦੇ ਵਿੱਚ ਵਾਰਨਿੰਗ ਦਿੰਦੇ ਨਜ਼ਰ ਆਏ ਨੇ ਪਾਰਲੀਮੈਂਟ ਦੇ ਅੰਦਰ। ਸਦਨ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਵਾਰਨਿੰਗ ਦਿੱਤੀ ਗਈ ਠੇਕੇਦਾਰਾਂ ਨੂੰ। ਨਿਤਿਨ ਗਡਕਰੀ ਨੇ ਕੰਟਰੈਕਟਰਸ ਨੂੰ ਇਹ ਚੇਤਾਵਨੀ ਦਿੱਤੀ ਹੈ ਤੇ ਕਿਹਾ ਹੈ ਕਿ ਠੀਕ ਕੰਮ ਨਾ ਕਰਨ ਦੇ ਉੱਤੇ ਫਿਰ ਠੇਕੇਦਾਰਾਂ ਨੂੰ ਬਲੈਕ ਲਿਸਟ ਅਸੀਂ ਕਰ ਦਵਾਂਗੇ, ਠੇਕੇਦਾਰਾਂ ਨੂੰ ਅਸੀਂ ਠੋਕ ਕੇ ਸਿੱਧਾ ਕਰ ਦਵਾਂਗੇ, ਨਹੀਂ ਸੁਧਰੇ ਤਾਂ ਬੁਲਡੋਜ਼ਰ ਦੇ ਅੱਗੇ ਸੁੱਟ ਦਵਾਂਗੇ। ਨਿਤਿਨ ਗਡਕਰੀ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ। ਕਾਬਲੇ ਗੌਰ ਹੈ, ਦਿੱਲੀ ਮੁੰਬਈ ਐਕਸਪ੍ਰੈਸਵੇ ਦੇ ਨਿਰਮਾਣ ਦੇ ਵਿੱਚ ਕਮੀਆਂ ਗਿਣਵਾਉਂਦੇ ਹੋਏ ਲੋਕ ਸਭਾ ਦੇ ਵਿੱਚ ਰਾਸ਼ਟਰੀ ਲੋਕਤਾਂਤਰਿਕ ਪਾਰਟੀ ਦੇ ਲੀਡਰ ਅਤੇ ਨਾਗੌਰ ਤੋਂ ਐਮਪੀ ਹਨੂਮਾਨ ਬੇਨੀਵਾਲ ਨੇ ਸਵਾਲ ਚੁੱਕੇ ਸਨ। ਉਹਨਾਂ ਨੇ ਕਿਹਾ ਕਿ ਇਸ ਐਕਸਪ੍ਰੈਸਵੇ ਤੇ ਡੇਢ ਸੌ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਇਕੱਲੇ ਦੌਸਾ 'ਚ ਪੰਜਾਹ ਤੋਂ ਜ਼ਿਆਦਾ ਲੋਕਾਂ ਦੀ ਜਾਨ ਗਈ ਹੈ। ਤਾਂ ਇਸ ਦੇ ਉੱਤੇ ਜਵਾਬ ਦਿੰਦੇ ਹੋਏ ਜਿਹੜੇ ਨਿਤਿਨ ਗਡਕਰੀ ਨੇ, ਕੇਂਦਰੀ ਟਰਾਂਸਪੋਰਟ ਮੰਤਰੀ, ਉਹਨਾਂ ਦੇ ਵੱਲੋਂ ਤਲਖ ਅੰਦਾਜ਼ ਦੇ ਵਿੱਚ ਠੇਕੇਦਾਰਾਂ ਨੂੰ ਚੇਤਾਵਨੀ ਜਾਂ ਵਾਰਨਿੰਗ ਜਾਰੀ ਕਰ ਦਿੱਤੀ ਗਈ ਤੇ ਕਿਹਾ ਗਿਆ ਕਿ ਜਿਹੜੇ ਕੰਮ ਠੀਕ ਨਹੀਂ ਕਰਨਗੇ black list black black list ਕਰ ਦਿੱਤਾ ਜਾਏਗਾ ਔਰ ਨਾਲੇ ਇਹ ਵੀ ਕਿਹਾ ਕਿ ਅਸੀਂ ਠੋਕ ਕੇ ਸਿੱਧਾ ਕਰ ਦੇਵਾਂਗੇ ਠੇਕੇਦਾਰਾਂ ਨੂੰ ਜਿਹੜੇ ਬਿਲਕੁਲ ਤੈਅ ਮਾਪਦੰਡਾਂ ਦੇ ਉੱਤੇ ਕੰਮ ਨਹੀਂ ਕਰਨਗੇ, ਅਸੀਂ ਬੁਲਡੋਜ਼ਰ ਦੇ ਅੱਗੇ ਸੁੱਟ ਦੇਵਾਂਗੇ। ਨਿਤਿਨ ਗਡਕਰੀ ਦੀ ਇਸ ਤਰੀਕੇ ਦੀਆਂ ਸਟੇਟਮੈਂਟ ਜਾਂ ਤਲਖੀ ਵਾਲਾ ਅੰਦਾਜ਼ ਜਾਂ ਵਾਰਨਿੰਗ ਚੇਤਾਵਨੀ ਵਾਲਾ ਅੰਦਾਜ਼ ਪਹਿਲਾਂ ਵੀ ਕੁਝ ਸਮਿਆਂ ਦੇ ਉੱਤੇ ਵੱਖ-ਵੱਖ ਸਮਿਆਂ ਤੇ ਨਜ਼ਰ ਆਉਂਦਾ ਰਿਹਾ।
एस एम ए करके टेक्नोलॉजी यूज की है, उस टेक्नोलॉजी के मुताबिक मटेरियल बराबर डाला है, उसमें बेईमानी नहीं हुई है, पर उसकी जो लेवल थी कुछ जगह पर एक है और कुछ जगह पर एक इंच ऊपर है, तो इसके कारण वो बम्प डंप आया है। तो मटेरियल है वो उतना ही है, पर उसके काम में जिस प्रकार की चिंता करनी चाहिए उसमें थोड़ा निग्लिजेंस है। तो उसके लिए मैंने सम्मानित सदस्य को कहा है कि चार कॉन्ट्रैक्टर को हम लोग इसके ऊपर ब्लैक लिस्टेड करेंगे, उनको टेंडर भरने के लिए मनाही करेंगे कुछ दिनों तक। ऐसी पॉलिसी हमने बनाई कि अगर ऐसी कोई क्वालिटी का काम खराब कॉन्ट्रैक्टर करता है तो उसको छः महीने या एक साल तक वो कोई टेंडर भर नहीं सकेगा, ऐसी भी पॉलिसी अब बनाई है। और अधिकारी जो है उनको भी विशेष रूप से हम इसमें कार्रवाई करके उनको भी नोटिस देके सस्पेंड करेंगे। और इसके बारे में किसी की मैं आपको बहुत बताना चाहता हूँ, आदरणीय मोदी जी के नेतृत्व में हमारी सरकार ने और मेरे विभाग ने पचास लाख करोड़ रुपए के काम किए। बेनीवाल जी, आपके भी मैं काम लेके आया हूं, और आप कोई भी कहे कि एक भी कॉन्ट्रैक्टर को अपने सैंक्शन करने के लिए मंत्रालय आना नहीं पड़ा। हम ट्रांसपेरेंट है, टाइम बाउंड है, रिजल्ट ओरिएंटेड है। मैं उसका उल्लेख नहीं करना चाहता, पर मैं पब्लिक सभा में कह चुका हूं कि कॉन्ट्रैक्ट अगर ठीक नहीं काम करेगा तो बुलडोजर के नीचे उसको डलवा देंगे, याद रखना। यहां तक लोगों को धमकाया। और मुझे मालूम है कि ये कॉन्ट्रैक्टर को अभी आप देखो इस साल कैसे ब्लैक लिस्टेड होते हैं, इनको बिल्कुल ठोक पीट करके सीधा कर देंगे। हम किसी के साथ कॉम्प्रोमाइज नहीं करेंगे।
ਗੱਲ ਕਿਸਾਨਾਂ ਦੀ ਕਰਾਂਗੇ, ਕਿਸਾਨ ਅੰਦੋਲਨ ਦਾ ਜ਼ਿਕਰ ਹੋਏਗਾ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਕੱਲ ਯਾਨੀ ਕਿ ਛੇ ਤਰੀਕ ਨੂੰ, ਔਰ ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪੁਲਿਸ ਇਸ ਸਮੇਂ ਮੁਸਤੈਦ ਨਜ਼ਰ ਆ ਰਹੀ ਹੈ। ਹਰਿਆਣਾ ਨੇ ਹਰਿਆਣਾ ਪੁਲਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਨਫਰੀ ਇੱਕ ਵਾਰ ਫਿਰ ਤੋਂ ਵਧਾ ਦਿੱਤੀ ਹੈ। ਸ਼ੰਭੂ ਬਾਰਡਰ ਦੇ ਉੱਤੇ ਵਾਟਰ ਕੈਨਨ ਵੀ ਤਾਇਨਾਤ ਕਰ ਦਿੱਤੇ ਗਏ ਨੇ। ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਨੇ ਸ਼ੰਭੂ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ। ਕਿਸਾਨਾਂ ਨੇ ਪੈਦਲ ਦਿੱਲੀ ਜਾਣ ਦਾ ਭਰੋਸਾ ਦਿੱਤਾ ਹੈ, ਡੀਆਈਜੀ ਕਹਿੰਦੇ ਹੋਏ ਨਜ਼ਰ ਆਏ। ਔਰ ਉਹਨਾਂ ਦਾ ਇਹ ਵੀ ਤਰਕ ਹੈ ਕਿ ਕਿਸਾਨ ਕਹਿ ਰਹੇ ਨੇ ਕਿ ਕੋਈ ਨੁਕਸਾਨ ਨਹੀਂ ਕਰਾਂਗੇ, ਅੱਗੇ ਹਰਿਆਣਾ ਪ੍ਰਸ਼ਾਸਨ ਨੇ ਕੀ ਕਰਨਾ ਉਹ ਦੇਖਣਗੇ, ਅਸੀਂ ਆਪਣੇ ਵੱਲੋਂ ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ। ਕਿਸਾਨਾਂ ਦੇ ਜਥੇ ਨੇ ਕੱਲ ਸ਼ੰਭੂ ਬਾਰਡਰ ਤੋਂ ਕੂਚ ਕਰਨਾ ਪਹਿਲੇ ਜਥੇ ਨੇ। ਕਾਬਲੇ ਗੌਰ ਹੈ ਕਿ ਫਰਵਰੀ ਦੇ ਵਿੱਚ ਦਸ ਫਰਵਰੀ ਦੇ ਆਸ-ਪਾਸ, ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਦਸ ਫਰਵਰੀ ਦੇ ਆਸ-ਪਾਸ ਤੋਂ ਇਹ ਪੂਰਾ ਬਾਰਡਰ ਬੰਦ ਹੈ ਔਰ ਜਦੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਦੇ ਵੱਲੋਂ ਐਮਐਸਪੀ ਦੇ ਮੁੱਦੇ ਨੂੰ ਲੈ ਕੇ, ਤਾਂ ਫਿਰ ਹਰਿਆਣਾ ਪ੍ਰਸ਼ਾਸਨ ਨੇ, ਅੰਬਾਲਾ ਪ੍ਰਸ਼ਾਸਨ ਨੇ ਉੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਕੇਡ ਕਰ ਦਿੱਤੇ ਸੀ। ਉਹ ਬੈਰੀਕੇਡ ਪ੍ਰੋਪਰ ਹੋ ਰੱਖੇ ਨੇ, ਯਾਨੀ ਕਿ ਐਨ ਪੂਰੀਆਂ ਕੰਕਰੀਟ ਦੀਆਂ ਕੰਧਾਂ, ਚੌੜੀਆਂ ਚੌੜੀਆਂ ਦੀਵਾਰਾਂ ਤੁਸੀਂ ਕਹਿ ਸਕਦੇ ਹੋ ਸੜਕ ਦੇ ਉੱਤੇ ਬਣੀਆਂ ਹੋਈਆਂ ਨੇ ਕਿ ਉਹਨਾਂ ਨੂੰ ਪਾਰ ਕਰਨਾ ਆਸਾਨ ਨਹੀਂ। ਔਰ ਬਹੁਤ ਜ਼ਬਰਦਸਤ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਕੀਤਾ ਗਿਆ ਸੀ, ਜੇ ਮੈਂ ਫਰਵਰੀ ਦਾ ਜ਼ਿਕਰ ਕਰਾਂ। ਖੈਰ ਕਰੀਬ ਕਰੀਬ ਦਸ ਮਹੀਨੇ ਦਾ ਸਮਾਂ ਹੁਣ ਹੋ ਚੱਲਿਆ ਔਰ ਇਹ ਇਸ ਸਭ ਦੇ ਵਿਚਾਲੇ ਛੇ ਤਰੀਕ ਨੂੰ ਯਾਨੀ ਕੱਲ ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਹੈ। ਸ਼ੰਭੂ ਬਾਰਡਰ ਵਾਲੇ ਜਿਹੜੇ ਜਥੇ ਨੇ ਉਹ ਕੂਚ ਕਰਨਗੇ ਔਰ ਜਥਿਆਂ ਦੇ ਵਿੱਚ ਕੂਚ ਕਰਨ ਦਾ ਐਲਾਨ ਕੀਤਾ ਗਿਆ ਹੈ। ਔਰ ਕਾਬਲੇ ਗੌਰ ਹੈ ਕਿ ਜਿਹੜੇ ਅੰਬਾਲਾ ਦਾ ਪ੍ਰਸ਼ਾਸਨ ਹੈ, ਹਰਿਆਣਾ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਬਾਰਡਰ ਪਹਿਲਾਂ ਦੀ ਤਰ੍ਹਾਂ ਸੀਲ ਹੈ ਔਰ ਪਹਿਲਾਂ ਦੀ ਤਰ੍ਹਾਂ ਹੀ ਉੱਥੇ ਜਿਹੜੀ ਸੁਰੱਖਿਆ ਵਧਾਈ ਗਈ।
ਲੰਬੀ ਚੌੜੀ ਬੈਠਕ ਹੋਈ ਹੈ, ਕੱਲ ਤੋਂ ਪਹਿਲਾਂ ਬੜੀ ਅਹਿਮ ਬੈਠਕ ਇਸ ਨੂੰ ਮੰਨਿਆ ਜਾ ਰਿਹਾ ਹੈ। ਕੀ ਕੁਝ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਔਰ ਕੱਲ ਕੀ ਕੁਝ ਰਹੇਗੀ?
ਨਹੀਂ, ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹਨਾਂ ਨੇ ਪਲਾਨ ਕੀਤਾ ਹੋਇਆ ਵੀ ਮੂਵ ਕਰਨਾ ਟੁਵਰਡਸ ਦਿੱਲੀ, ਜਿਹੜਾ ਯੂਨੀਅਨ ਵੱਲੋਂ ਤੇ ਸ਼ੰਭੂ ਬਾਰਡਰ ਤੋਂ, ਉਹਦੇ ਸੰਬੰਧੀ ਅਸੀਂ ਆਏ ਸੀ ਤੇ ਉਹਦੇ ਲਈ ਇਹਨਾਂ ਦਾ ਪਲਾਨ ਪਤਾ ਕਰਨ ਆਏ ਸੀ। ਤੇ ਜਿਹੜੀ ਇਸ ਗੱਲ ਦਾ ਥੋੜਾ ਜਿਹਾ ਇਹਨਾਂ ਦੀ ਗੱਲਬਾਤ ਤੋਂ ਬਾਅਦ ਇਸ ਗੱਲ ਦਾ ਇਸ ਸਕੂਨ ਵੀ ਹੈ ਵੀ ਇਹਨਾਂ ਨੇ ਇਹ ਸਾਰਿਆਂ ਨੇ ਸਾਨੂੰ ਵਾਅਦਾ ਦਿੱਤਾ ਹੈ, ਜਿਹੜੇ ਕਿਸਾਨ ਲੀਡਰਸ ਨੇ, ਵੀ ਕੋਈ ਵੀ ਅਸੀਂ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਵਾਂਗੇ, ਕੋਈ ਵੀ ਫਿਜ਼ੀਕਲ ਅਸੀਂ ਕੰਫਲਿਕਟ ਦੀ ਕੋਸ਼ਿਸ਼ ਨਹੀਂ ਕਰਾਂਗੇ, ਅਸੀਂ ਵੀ ਇੱਥੋਂ ਮੂਵ ਕਰਨਾ ਜਿਹੜਾ ਤੇ ਉਹ ਜੋ ਬਾਕੀ ਹਰਿਆਣਾ ਗਵਰਨਮੈਂਟ ਦੀ ਹੈ ਵੀ ਕੀ ਕਾਰਵਾਈ ਕਰਨਾ ਚਾਹੁੰਦੀ ਹੈ। ਇਹਨਾਂ ਨੂੰ ਦੱਸਿਆ ਸੀ ਵੀ ਕਮੇਟੀ ਬਣੀ ਵੀ ਹੈ, ਕਮੇਟੀ ਵੀ ਤੁਹਾਡੀ ਬੜੀ ਫੇਵਰੇਬਲ ਹੈ, ਈਵਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਬਿਆਨ ਦਿੱਤਾ, ਉਹ ਵੀ ਫੇਵਰੇਬਲ ਹੈ। ਪੰਜਾਬ ਗਵਰਨਮੈਂਟ ਵੀ ਤੁਹਾਡੇ ਲਈ ਸਿੰਪਥੈਟਿਕ ਹੈ, ਜਿਵੇਂ ਉਹ ਸਾਰੀ ਗੱਲ ਨੂੰ ਵੀ ਸਾਰਾ ਤੇ ਤੁਹਾਡੀਆਂ ਡਿਮਾਂਡਸ ਹੈ ਜਿਹੜੀਆਂ, ਉਸ ਕਰਕੇ ਵੀ ਤੁਹਾਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਕਿਸੇ ਦਾ ਫਿਜ਼ੀਕਲ ਨੁਕਸਾਨ ਹੋ ਜੇ ਜਾਂ ਕੋਈ ਉਹਦੇ 'ਚ ਉਹ ਹੋ ਜੇ ਤੇ ਜਾਂ ਇਹ ਲੱਗੇ ਕਿ ਇਹ ਇੰਪ੍ਰੈਸ਼ਨ ਜਾਵੇ ਵੀ ਤੁਸੀਂ ਤੋੜ ਭੰਨ ਕਰਨਾ ਚਾਹੁੰਦੇ ਆ। ਪਰ ਇਸ ਵਾਰੀ ਇਹ ਲੱਗਦਾ ਜਿਵੇਂ ਬਾਕੀ ਤਾਂ ਸਮਾਂ ਆਏ ਤੇ ਹੀ ਪਤਾ ਲੱਗਦੀ ਇਹ ਗੱਲ, ਜੋ ਇਹਨਾਂ ਨੇ ਵਿਸ਼ਵਾਸ ਦਿੱਤਾ ਇਹੀ ਦਿੱਤਾ ਵੀ ਇਹਨਾਂ ਨੇ ਜੋ ਕਿਹਾ ਵੀ ਉਹ ਲੱਗਦਾ ਇਹ ਆ ਵੀ ਐਤਕੀ ਇਹ ਬਿਲਕੁਲ ਪੀਸਫੁਲ ਉਹਦੀ ਜਿਹੜੀ ਤਿਆਰੀ ਕਰ ਰਹੇ ਆ ਵੀ ਪੀਸਫੁਲ ਟਾਈਪ ਹੋਣਾ। ਪਰ ਅਸੀਂ ਕਿਉਂਕਿ ਆਪਦਾ ਜਿਹੜੀ ਆਪਦੀ ਤਿਆਰੀ ਜਿਹੜੀ ਹੈ, ਅਸੀਂ ਆਪਦੇ ਲੈਵਲ ਤੇ ਅਸੀਂ ਹਰਿਆਣਾ ਆਫਸਰਸ ਨਾਲ ਵੀ ਤਾਲਮੇਲ ਕਰ ਰਹੇ ਹਾਂ।
ਤੁਹਾਡੀ ਹਰਿਆਣਾ ਪੁਲਿਸ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਅਜੇ ਤੱਕ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ। ਉਹਨਾਂ ਨੇ ਇੱਧਰਲੇ ਪਾਸੇ ਆ ਕੇ ਜਿਹੜਾ ਇੱਕ ਪੋਸਟਰ ਲਗਾ ਦਿੱਤਾ ਜਿਸ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਦਾ ਜ਼ਿਕਰ ਕਰ ਦਿੱਤਾ।
ਨਹੀਂ, ਉਹਦੇ ਬਾਰੇ ਤਾਂ ਦੇਖੋ ਮੇਰਾ ਬੜਾ ਜੂਨੀਅਰ ਰੈਂਕ ਹੈ, ਕੀ ਪਾਲਿਸੀ ਹੈ ਕੀ ਨਹੀਂ ਹੈ ਉਹ ਸਾਰਿਆਂ ਨੂੰ ਹੀ ਪਤਾ ਵੀ ਜੋ ਉਹਨਾਂ ਨੇ ਨੋਟਿਸ ਲਾਇਆ ਉਹਦੇ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰਨਾ, ਮੇਰਾ ਵਾਜਬ ਨਹੀਂਗਾ।
ਪਟਿਆਲਾ ਰੇਂਜ ਮਨਦੀਪ ਸਿੰਘ ਜੀ ਸਿੱਧੂ ਆਏ ਸੀਗੇ, ਉਹਨਾਂ ਨਾਲ ਇਹੀ ਗੱਲਬਾਤ ਹੋਈ ਜੋ ਐਸਪੀ ਅੰਬਾਲਾ ਨਾਲ ਹੋਈ।
ਤੁਹਾਡੀ ਅੰਬਾਲਾ ਐਸਪੀ ਨਾਲ ਵੀ ਹੋ ਗਈ ਗੱਲ?
ਹਾਂ, ਨਹੀਂ ਕੱਲ ਹੀ ਹੋਈ ਸੀ, ਪਰਸੋਂ ਪਰਸੋਂ ਜਿਹੜੀ ਹੋਈ ਸੀ, ਪਰਸੋਂ ਜਿਹੜੀ ਮੇਰੇ ਖਿਆਲ ਮੀਟਿੰਗ ਉਹੀ।
ਕਦੋਂ? ਕੱਲ ਹੋਈ। ਅੱਛਾ,
ਅਸੀਂ ਕੋਈ ਵੀ ਉਹਦੇ ਚ ਵਾਧ ਘੱਟ ਨਹੀਂ ਕਰ ਰਹੇ।
ਹਾਂਜੀ।
ਦੋਵਾਂ ਫੋਰਮਾਂ ਨੇ ਇੱਕ ਹੀ ਪਾਲਿਸੀ ਰੱਖੀ ਆ ਵੀ ਇੱਥੇ ਜਾਬਤਾ ਬਣਾ ਕੇ ਰੱਖਣਾ ਇਹ ਦੋਵਾਂ ਫੋਰਮਾਂ ਦੀ ਕ੍ਰੈਡੀਬਿਲਟੀ ਆ, ਵੀ ਇੱਥੇ ਸਵਾਲ ਨਾ ਉੱਠੇ। ਜੋ ਮੋਰਚਾ ਤੈਅ ਕਰੂਗਾ ਉਹ ਜਥਾ ਅਗਲੇ ਬੰਨੇ ਜਾਊਗਾ, ਉਹਤੋਂ ਇਲਾਵਾ ਕੋਈ ਬੰਦਾ ਨਹੀਂ ਜਾਊਗਾ। ਹੁਣ ਉਹਨਾਂ ਨੂੰ ਇਹੀ ਸਪਸ਼ਟ ਕੀਤਾ ਗਿਆ, ਉਹ ਕਹਿੰਦੇ ਵੀ ਤੁਹਾਨੂੰ ਕੋ ਤੁਹਾਨੂੰ ਕੋਈ ਗੱਲਬਾਤ ਦਾ ਸੱਦਾ ਆਇਆ?
ਆਓ ਥੋੜਾ ਚਲਦੇ ਚਲਦੇ ਗੱਲ ਕਰ ਲਓ ਮੈਨੂੰ। ਹਾਂ
ਸਾਨੂੰ ਕੋਈ ਗੱਲਬਾਤ ਦਾ ਸੱਦਾ ਨਹੀਂ ਆਇਆ ਹੈ।
ਹਾਂ, ਅਜੇ ਤੱਕ ਕੋਈ ਹਰਿਆਣਾ ਪੁਲਿਸ ਨਾਲ ਕੋਈ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਜਾ ਸਕਦੇ ਹੋ, ਕੋਈ ਇਸ ਤਰੀਕੇ ਦੀ ਪਰਮਿਸ਼ਨ?
ਨਾ, ਇਹ ਵੀ ਇਹ ਵੀ ਨਹੀਂ ਹੈ, ਨਾ ਅੱਗੇ ਵਧਣ ਦਾ ਕੋਈ ਆਫੀਸ਼ੀਅਲੀ ਐਲਾਨ ਹੈਗਾ, ਨਾ ਕੋਈ ਅੱਗੇ ਵਧਣ ਬਾਰੇ। ਤੇ ਇਹੀ ਆ ਵੀ ਉਹਨਾਂ ਨੇ ਨੋਟਿਸ ਕਰਤਾ ਵੀ ਉਹਨਾਂ ਨੋਟਿਸ ਦਾ ਮਤਲਬ ਮਤਲਬ ਹੈ ਵੀ ਅੱਗੇ ਜਾਣ ਨਹੀਂ ਦੇਣਾ।
ਧਾਰਾ ਇੱਕ ਸੌ ਚੁਤਾਲੀ ਲੱਗੀ। ਹਾਂ,
ਉਹ ਆਪਣੀਆਂ ਡਰੋਨ ਚੈੱਕ ਕਰ ਰਹੇ ਨੇ, ਡਰਿੱਲਾਂ ਕਰ ਰਹੇ ਨੇ, ਉਹ ਸਾਰੇ ਸੰਕੇਤ।
ਵਾਟਰ ਕੈਨਨ ਉੱਥੇ ਲਗਾਏ ਗਏ, ਸਾਊਂਡ ਚੈੱਕ ਕੀਤੀ ਜਾ ਰਹੀ ਹੈ, ਵਾਰਨਿੰਗ ਦਿੱਤੀ ਜਾਏਗੀ ਗੱਲ।
ਹਾਂ ਹਾਂ, ਅਰਧ ਸੈਨਿਕ ਫੋਰਸ ਵੀ ਹੈਗੇ, ਸੀਆਰਪੀਐਫ ਆ, ਇਹ ਸਾਰੀਆਂ ਚੀਜ਼ਾਂ ਤਾਂ ਹੈਗੀਆਂ ਇਹ।
ਹਾਂ, ਫਿਰ ਤੁਹਾਡਾ ਕੀ ਪਟਿਆਲਾ ਰੇਂਜ ਦੱਸ ਰਹੇ ਸੀਗੇ ਕਿ ਸੌ ਕਿਸਾਨ ਜਿਹੜੇ ਨੇ ਉਹ ਪਹਿਲੇ ਜੱਥੇ ਦੇ ਵਿੱਚ ਜਾਣਗੇ।
ਹਾਂ ਦੇਖੋ, ਉਹੀ ਆ, ਉਹ ਅਸੀਂ ਤਿੰਨ ਵਜੇ ਪੀਸੀਸੀ ਕੋ ਦਿੱਲੀ ਦੇ ਪੱਤਰਕਾਰਾਂ ਦਾ ਬਾਰ-ਬਾਰ ਫੋਨ ਹੈ, ਉਹ ਚਾਰ ਕਰ ਦਿੱਤੀ ਆ ਤੁਹਾਨੂੰ ਇਨਫੋਰਮੇਸ਼ਨ ਦੇ।
ਹਾਂ।
ਤਾਂ ਦੋ ਚੀਜ਼ਾਂ ਅਹਿਮ ਨੇ ਕਿ ਪਹਿਲੇ ਜਥੇ ਦੇ ਵਿੱਚ ਸਰਵਨ ਸਿੰਘ ਪੰਧੇਰ ਕਹਿ ਰਹੇ ਨੇ ਕਿ ਉਹ ਖੁਦ ਨਹੀਂ ਜਾਣਗੇ। ਦੂਜੀ ਗੱਲ ਹੈ ਕਿ ਖਨੌਰੀ ਬਾਰਡਰ ਤੋਂ ਨਹੀਂ ਕੂਚ ਕੀਤਾ ਜਾਏਗਾ, ਬਲਕਿ ਸਿਰਫ ਸ਼ੰਭੂ ਬਾਰਡਰ ਤੋਂ ਹੀ ਦਿੱਲੀ ਵਾਲੇ ਪਾਸੇ ਕੂਚ ਕਰਨ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਇਸ ਦੇ ਵਿਚਾਲੇ ਪੁਆਇੰਟ ਇਹ ਵੀ ਹੈ ਕਿ ਅੱਗੇ ਕਿਵੇਂ ਵਧਿਆ ਜਾਏਗਾ, ਕਿਉਂਕਿ ਬੈਰੀਕੇਡਿੰਗ ਹੈ, ਪਾਣੀ ਦੀਆਂ ਬੁਛਾੜਾਂ ਵੀ ਹੋਣਗੀਆਂ, ਠੰਡ ਦਾ ਮੌਸਮ ਹੈ ਤੇ ਹੰਝੂ ਗੈਸ ਵਾਲੇ ਗੋਲਿਆਂ ਦਾ ਇਸਤੇਮਾਲ ਵੀ ਸ਼ਾਇਦ ਕੀਤਾ ਜਾ ਸਕਦਾ ਜਿਸ ਤਰੀਕੇ ਨਾਲ ਪਿਛਲੀ ਵਾਰੀ ਨਜ਼ਰ ਆਇਆ ਸੀ। ਤਾਂ ਕੀ ਕਿਸਾਨ ਹੁਣ ਪੈਦਲ ਸ਼ੰਭੂ ਬਾਰਡਰ ਤੋਂ ਹੀ ਜਾਣਗੇ ਜਾਂ ਕੋਈ ਹੋਰ ਰੂਟ ਫੜ ਕੇ ਵੀ ਦਿੱਲੀ ਵਾਲੇ ਪਾਸੇ ਕੂਚ ਕਰਨਗੇ, ਇਹ ਦੇਖਣਾ ਹੋਵੇਗਾ। ਪਰ ਇਸ ਸਭ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਸਾਹਮਣੇ ਆਈ ਹੈ। ਬਿੱਟੂ ਨੇ News eighteen ਦੇ ਨਾਲ ਗੱਲਬਾਤ ਕੀਤੀ ਤੇ ਜ਼ਿਕਰ ਕੀਤਾ ਕਿ ਕਿਸਾਨਾਂ ਦੇ ਦਿੱਲੀ ਕੂਚ ਦੇ ਵਿਚਾਲੇ ਸਵਾਲ ਇਹ ਹੈ ਕਿ ਗੱਲ ਕਿਸ ਦੇ ਨਾਲ ਕਰੀਏ, ਕਿਸਾਨਾਂ ਦਾ ਮਸਲਾ ਚਿੰਤਾ ਵਾਲਾ ਔਰ ਇਹ ਬਿੱਟੂ ਕਹਿ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਸੀਨੀਅਰ ਲੀਡਰਸ਼ਿਪ ਦੇ ਨਾਲ ਇਸ ਬਾਰੇ ਗੱਲ ਕੀਤੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕਿਹੜੇ ਕਿਸਾਨ ਲੀਡਰ ਦੇ ਨਾਲ ਅਸੀਂ ਗੱਲ ਕਰੀਏ। ਇੰਨੀਆਂ ਸਾਰੀਆਂ ਜਥੇਬੰਦੀਆਂ ਨੇ, ਇੱਕ ਦੇ ਨਾਲ ਮੀਟਿੰਗ ਕਰੋਗੇ ਤਾਂ ਦੂਜੇ ਲੀਡਰਾਂ ਨੇ ਵੀ ਸਵਾਲ ਚੁੱਕਣੇ ਨੇ, ਤਾਂ ਆਖਿਰ ਫਿਰ ਗੱਲ ਕਿਸ ਦੇ ਨਾਲ ਕੀਤੀ ਜਾਵੇ, ਸਵਾਲ ਬਰਕਰਾਰ।
ਕਿਸਾਨ ਇੱਕ ਵਾਰ ਫਿਰ ਦਿੱਲੀ ਆਉਣ ਦੀ ਤਿਆਰੀ ਕਰ ਰਹੇ ਛੇ ਤਰੀਕ ਨੂੰ।
ਇਹ 'ਚ ਕੋਈ ਸ਼ੱਕ ਨਹੀਂ। ਇਹਦੇ ਲਈ ਬੜੀ ਮੈਂ ਮੈਂ ਜੇ ਆਪਣੀ ਗੱਲ ਕਰਾਂ, ਮੈਂ ਸਾਰਿਆਂ ਨਾਲ ਲੀਡਰਸ਼ਿਪ ਨਾਲ ਗੱਲ ਕੀਤੀ ਆ, ਬੜੀ ਚਿੰਤਾ ਦੀ ਗੱਲ ਆ। ਪਰ ਉੱਥੇ ਇੱਕ ਗੱਲ ਸਵਾਲ ਖੜਾ ਜ਼ਰੂਰ ਹੋ ਜਾਂਦਾ ਵੀ ਕਿਹਦੇ ਨਾਲ ਗੱਲ ਕਰੀਏ। ਇੱਕ ਕੁਐਸਚਨ ਜ਼ਰੂਰ ਇਹ ਹੋਇਆ ਵੀ ਗੱਲ ਕਰੀਏ ਤੇ ਗੱਲ ਕਿਹਦੇ ਨਾਲ ਕਰੀਏ ਤੇ ਕਿਹਦੀ ਮੰਨੀ ਜਾਂਦੀ ਹੈ। ਹੁਣ
ਨਹੀਂ, ਇਸ ਵੇਲੇ ਤਾਂ ਦੋ ਗਰੁੱਪ ਬੈਠੇ, ਪੰਧੇਰ ਤੇ ਡੱਲੇਵਾਲ।
ਨਹੀਂ
ਪੰਧੇਰ ਡੱਲੇਵਾਲ ਹੋਰਾਂ ਨਾਲ ਤੁਹਾਡੀਆਂ ਕਈ ਸਾਰੀਆਂ ਬੈਠਕਾਂ ਹੋਈਆਂ, ਚੋਣਾਂ ਤੋਂ ਪਹਿਲਾਂ ਹੋਈਆਂ।
ਨਹੀਂ ਹੋਈਆਂ, ਮੈਂ ਮੰਨਦਾ,
ਕੀ ਦੁਬਾਰਾ ਪੰਧੇਰ ਡੱਲੇਵਾਲ ਹੋਰਾਂ ਨਾਲ ਗੱਲਬਾਤ ਹੋ ਸਕਦੀ ਛੇ ਤੋਂ ਪਹਿਲਾਂ?
ਪਰ ਕੱਲ ਨੂੰ ਕੋਈ ਹੋਰ ਹਜੇ ਆ ਕੇ ਅੱਗੇ ਆ ਸਕਦਾ ਹੈ। ਇਹ ਇਹ ਇੱਕ ਇਸ਼ੂ ਬਹੁਤ ਵੱਡਾ ਜੋ ਮੈਂ ਆ ਦੋ ਦਿਨਾਂ ਮੈਂ ਕਹਿ ਕੇ ਆਇਆ ਸੀ ਪੰਜਾਬ, ਮੈਂ ਗੱਲ ਕੀਤੀ, ਮੈਂ ਗੱਲਾਂ ਕੀਤੀਆਂ ਵੀ, ਪਰ ਗੱਲ ਇਹ ਵੀ ਇਹ ਵੀ ਗੱਲ ਕਰਨ ਵਾਲੀ ਆ ਬਈ ਗੱਲ ਮੈਨੂੰ ਵੀ ਇਹ ਸਵਾਲ ਜਾਂ ਮੇਰਾ ਵੀ ਇਹ ਸਵਾਲ ਆ ਵੀ ਗੱਲ ਕਰੀਏ ਤੇ ਕਿਹਦੇ ਨਾਲ ਗੱਲ ਕਰੀਏ।
ਹਾਈਕਮਾਨ ਨਾਲ ਗੱਲ ਕੀਤੀ ਤੁਸੀਂ? ਇਹ ਤੁਸੀਂ ਹਾਈਕਮਾਨ ਨੂੰ ਕਿਹਾ, ਕਹਿੰਦੇ ਨਾ ਪਾਰਟਿਕੂਲਰ ਤੁਹਾਡੀ ਗੱਲਬਾਤ ਹੋਈ?
ਨਹੀਂ, ਸਾਡੀ ਆਪਸ ਵਿੱਚ ਜਿਹੜੀ ਆ ਉਹ ਕਈਆਂ ਨਾਲ ਜਿਹੜੀ ਉਹ ਗੱਲਬਾਤ ਹੋਈ, ਜਿਵੇਂ ਮੈਂ ਕਈਆਂ ਨਾਲ ਸਲਾਹ ਮਸ਼ਵਰਾ ਜਿਹਦੇ ਨਾਲ ਕਈਆਂ ਨਾਲ ਕਰਨਾ ਹੁੰਦਾ ਤੇ ਵੀ ਕਿਵੇਂ ਹਾਈ ਕਮਾਂਡ ਨੂੰ ਗੱਲ ਕਰੀਏ, ਕਿਵੇਂ ਉਹਨਾਂ ਨੂੰ ਦੱਸੀਏ, ਤੇ ਉੱਥੇ ਹੀ ਇਹ ਕੁਐਸਚਨ ਆਇਆ ਵੀ ਪਹਿਲਾਂ ਆਪਾਂ ਗੱਲਬਾਤ ਬਿਲਕੁਲ ਠੀਕ ਆ, ਇਹ ਦੋ ਜਥੇਬੰਦੀਆਂ ਇਸ ਵੇਲੇ ਜਿਵੇਂ ਡੱਲੇਵਾਲ ਸਾਹਿਬ ਬੈਠੇ ਆ ਜਾਂ ਪੰਧੇਰ ਸਾਹਿਬ ਨੇ। ਹੁਣ ਪੰਧੇਰ ਸਾਹਿਬ ਨਾਲ ਤਾਂ ਪਤਾ ਨਹੀਂ ਕਿੰਨੀਆਂ ਜਥੇਬੰਦੀਆਂ ਇਹ ਹੋਰ ਜਿਹੜੀਆਂ ਨਾਲ, ਕੱਲਾ ਪੰਧੇਰ ਸਾਹਿਬ ਦੀ ਨਹੀਂ ਗੀ, ਹੋਰ ਬੜੇ ਲੀਡਰ ਨੇ। ਜਦੋਂ ਤੁਸੀਂ ਇਹ ਗੱਲ ਕਹੋਗੇ ਵੀ ਇਹਦੇ ਨਾਲ ਗੱਲ ਕਰਨੀ, ਉਦੋਂ ਲੋਕਾਂ ਨੇ ਬੜਿਆਂ ਨੇ ਕਹਿਣਾ ਵੀ ਕਿਉਂ ਅਸੀਂ ਕਿਉਂ ਨਹੀਂ।
News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਕਿਸਾਨਾਂ ਦੇ ਵੱਲੋਂ ਕੱਲ ਨੂੰ ਦਿੱਲੀ ਕੂਚ ਦੀ ਤਿਆਰੀ ਕੀਤੀ ਗਈ ਹੈ ਤੇ ਕਿਸਾਨਾਂ ਦੇ ਦਿੱਲੀ ਕੂਚ ਤੋਂ ਪਹਿਲਾਂ ਹਰਿਆਣਾ ਸਰਕਾਰ ਸਖਤ ਨਜ਼ਰ ਆ ਰਹੀ ਹੈ, ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ। ਅੰਬਾਲਾ ਦੇ ਵਿੱਚ ਬੀਐਨਐਸ ਦੀ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਗਈ ਹੈ। ਦਰਅਸਲ ਇਹ ਧਾਰਾ ਇੱਕ ਸੌ ਚੁਤਾਲੀ ਦੇ ਬਰਾਬਰ ਹੈ। ਹਰਿਆਣਾ ਪੁਲਿਸ ਨੇ ਸ਼ੰਭੂ ਬਾਰਡਰ ਤੇ ਨੋਟਿਸ ਚਿਪਕਾ ਦਿੱਤੇ ਨੇ। ਹਰਿਆਣਾ ਪੁਲਿਸ ਨੇ ਪੰਜਾਬ ਵਾਲੇ ਪਾਸੇ ਆ ਕੇ ਨੋਟਿਸ ਲਾਏ ਨੇ ਤੇ ਕਿਸਾਨਾਂ ਨੂੰ ਦਿੱਲੀ ਪੁਲਿਸ ਤੋਂ ਪਰਮਿਸ਼ਨ ਲੈਣ ਲਈ ਕਿਹਾ ਹੈ। ਅੰਬਾਲਾ ਦੇ ਡਿਪਟੀ ਕਮਿਸ਼ਨਰ ਨੇ ਕਿਸਾਨ ਆਗੂਆਂ ਨੂੰ ਪੱਤਰ ਲਿਖਿਆ, ਦਿੱਲੀ ਜਾਣ ਲਈ ਦਿੱਲੀ ਪੁਲਿਸ ਤੋਂ ਮਨਜ਼ੂਰੀ ਲਵੋ ਅਤੇ ਮਨਜ਼ੂਰੀ ਨਾ ਮਿਲਣ ਤੇ ਦਿੱਲੀ ਕੂਚ ਮੁਲਤਵੀ ਕਰਨ ਲਈ ਵੀ ਕਹਿ ਦਿੱਤਾ ਗਿਆ ਹੈ ਅਤੇ ਕਿਹਾ ਹੈ ਕਿ ਕਿਸੇ ਤਰ੍ਹਾਂ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਪੈਦਾ ਨਾ ਹੋਵੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਕੱਲ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਅਤੇ ਮੋਰਚੇ ਦਾ ਮਰਜੀਵੜਾ ਜਥਾ ਹਰ ਹਾਲ 'ਚ ਕੂਚ ਤੇ ਅੜ ਗਿਆ। ਕਿਸਾਨਾਂ ਨੇ ਆਪਣੇ ਪਹਿਲੇ ਜਥੇ ਨੂੰ ਮਰਜੀਵੜਾ ਜਥੇ ਦਾ ਨਾਂ ਦਿੱਤਾ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਅਸੀਂ ਪੈਦਲ ਹੀ ਜਾਣਾ ਚਾਹੁੰਦੇ ਹਾਂ, ਸਾਨੂੰ ਇਜਾਜ਼ਤ ਦਿੱਤੀ ਜਾਵੇ, ਨਾ ਕੋਈ ਸੜਕ ਰੁਕੇਗੀ, ਨਾ ਟ੍ਰੈਫਿਕ ਜਾਮ ਹੋਵੇਗਾ। ਉਧਰ ਕਿਸਾਨਾਂ ਦੇ ਦਿੱਲੀ ਕੂਚ ਤੋਂ ਠੀਕ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਕਿਸਾਨ ਅੰਦੋਲਨ ਦੋ ਤਾਂ ਕਿਸਾਨ ਅੰਦੋਲਨ ਦੋ ਨੂੰ ਲੈ ਕੇ ਜਿੱਥੇ ਕਿਸਾਨ ਜਥੇਬੰਦੀਆਂ ਪੂਰੀ ਤਿਆਰੀ ਦੇ ਵਿੱਚ ਨੇ ਕਿ ਕੱਲ ਨੂੰ ਦਿੱਲੀ ਦੇ ਵੱਲ ਕੂਚ ਕੀਤਾ ਜਾਣਾ ਹੈ, ਰਾਜਧਾਨੀ ਦੇ ਵੱਲ ਕੂਚ ਕੀਤਾ ਜਾਣਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਕਿਉਂਕਿ ਸ਼ੰਭੂ ਬਾਰਡਰ ਸੀਲ ਹੈ, ਸ਼ੰਭੂ ਬਾਰਡਰ ਉੱਤੇ ਪਹਿਲਾਂ ਵੀ ਸੁਰੱਖਿਆ ਤਾਇਨਾਤ।